ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਮਰਗੜ੍ਹ, ਇਹ ਪਿੰਡ ਗੋਨਿਆਣਾ ਤਹਿਸੀਲ ਤੇ ਬਠਿੰਡੇ ਜ਼ਿਲ੍ਹੇ ਦਾ ਹੈ। ਗੋਨਿਆਣੇ ਦੇ ਬਿਲਕੁਲ ਨਾਲ ਦਾ ਪਿੰਡ ਹੀ ਹੈ ਦੋਸਤੋ, ਇਹ ਛੋਟਾ ਜਿਹਾ ਪਿੰਡ, ਪਿੰਡ ਦਾ ਨਾਮ ਅਮਰਗੜ੍ਹ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਨਾਲ ਮੱਝਾਂ ਵੀ ਜਿਹੜੀਆਂ ਉਹ ਵਿਕਰੀ ਵਾਲੀਆਂ ਆ ਜਾਂਦੀਆਂ। ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ 'ਚ ਪੰਜ ਗਾਵਾਂ ਸੀ ਵਿਕਰੀ ਵਾਲੀਆਂ ਤੇ ਇੱਕ ਝੋਟੀ ਵੀ ਬਾਈ ਕੋਲ ਖੜੀ ਹੈ, ਹੈ ਤਾਂ ਹਜੇ ਕੱਚੀ, ਪਰ ਇਹ ਜਮਾਂਦਰੂ ਦੋ ਥਣੀ ਹੈ। ਤੁਹਾਨੂੰ ਵੀਡੀਓ 'ਚ ਦਿਖਾ ਦੂੰਗਾ, ਤਸੱਲੀ ਹਰੇਕ ਪੱਖ ਤੋਂ ਕਰਨ ਦਾ ਤੁਹਾਡਾ ਹੱਕ ਹੈ। ਮੈਂ ਸਿਰਫ ਤੁਹਾਨੂੰ ਖੜੀ ਵੀਡੀਓ ਦੇ ਵਿੱਚ ਇਹ ਦਿਖਾਉਣੀ ਹੈ, ਬਾਕੀ ਤੁਹਾਨੂੰ ਚੰਗੀ ਲੱਗੂਗੀ ਤਾਂ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਆਓ ਸ਼ੁਰੂਆਤ ਕਰੀਏ ਸੂਈ ਸਵਾਈ ਵਹਿੜ ਤੋਂ, ਉਹ ਤੋਂ ਬਾਅਦ ਤੁਹਾਨੂੰ ਕੁਛ ਗੱਭਣ ਗਾਵਾਂ ਜਿਹੜੀਆਂ ਉਹ ਦਿਖਾਊਂਗਾ। ਸਾਰੀਆਂ ਹੀ ਵਹਿੜਾਂ ਜਿਹੜੀਆਂ ਅੱਜ ਬਾਈ ਕੋਲ ਮੇਰੇ ਖਿਆਲ 'ਚ ਹੈ ਵੀ ਪਹਿਲਣ ਤੇ ਹੈ ਵੀ ਦੰਦਾਂ ਦੇ ਵਿੱਚ ਹੀ। ਬਾਈ ਨੂੰ ਮਿਲਦੇ ਹਾਂ ਪਹਿਲਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਗੁਰਪ੍ਰੀਤ ਜੀ।
ਗੁਰਪ੍ਰੀਤ ਬਾਈ, ਅੱਜ ਆਪਣੇ ਕੋਲ ਇੱਥੇ ਪੰਜ ਵਹਿੜਾਂ ਤੇ ਇੱਕ ਝੋਟੀ ਹੈ ਨਾ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵਹਿੜ ਹੈ, ਕਿੰਨਵਾਂ ਸੂਆ ਇਹ?
ਇਹ ਪਹਿਲਾ ਸੂਆ ਜੀ।
ਹੂੰ।
ਦੋਂਦ ਦਾ ਇੱਕ ਦੰਦ ਤੋੜਿਆ ਜੀ ਇਹਨੇ।
ਦੋ ਕੰਪਲੀਟ ਕਰਕੇ ਚੌਕ ਵਾਲਾ ਤੇ ਚੱਕ ਗਈ।
ਨਹੀਂ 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 ਜੀ, ਇੱਕ ਹੀ ਤੋੜਿਆ ਜੀ ਹਜੇ।
ਅੱਛਾ, ਹਜੇ ਇੱਕ ਹੀ ਤੋੜਿਆ।
ਹਾਂਜੀ।
ਠੀਕ ਹੈ, ਬੱਚਾ ਕੀ ਦਿੱਤਾ ਬਾਈ ਇਹਨੇ?
ਵੱਛਾ ਦਿੱਤਾ ਜੀ।
ਕਦੋਂ ਸੂਈ ਇਹ?
ਇਹ ਹੋ ਗਏ ਦੋ ਢਾਈ ਘੰਟੇ ਚ ਜੀ।
ਅੱਛਾ, ਅੱਜ ਹੀ ਸੂਈ ਹੈ ਫਿਰ ਤਾਂ।
ਅੱਜ ਹੀ ਸੂਈ ਹੈ ਜੀ।
ਕੀ ਡਿਮਾਂਡ ਕਰਦੇ ਹੋ ਇਹਦੀ ਬਾਈ?
ਇਹਦਾ ਅੱਸੀ ਹਜ਼ਾਰ ਜੀ।
ਤੁਰ ਗਏ।
ਹਾਂਜੀ।
ਸੋ ਦੋਸਤੋ, ਦੋਂਦ ਵਾਲਾ ਬਾਈ ਕਹਿੰਦਾ ਵੀ ਹਜੇ ਇੱਕ ਦੰਦ ਹੀ ਤੋੜਿਆ, ਮਤਲਬ ਦੋ ਦੰਦ ਪੂਰੀ ਹਜੇ ਹੋਈ ਵੀ ਨਹੀਂ ਗਈ। ਦੋ ਢਾਈ ਘੰਟੇ ਹੋਏ ਆ ਸੂਈ ਨੂੰ। ਪਹਿਲਣ ਵੈੜ, ਅੱਸੀ ਹਜ਼ਾਰ ਰੇਟ, ਚੰਗਾ ਥਣ, ਸੋਹਣਾ ਕੱਦ, ਫਿਟਿੰਗ ਵਾਲਾ ਹਵਾਨਾ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਆਸ ਹੈ ਤੁਹਾਨੂੰ ਪਸੰਦ ਆਊਗੀ। ਚੰਗੀ ਲੱਗੇ ਤਾਂ ਕਾਲ ਕਰ ਲਿਓ ਬਾਈ ਨੂੰ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਪਹਿਲਣ ਵੈੜ, ਸੋ ਅੱਸੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਦੰਦ ਦਿਖਾਈ ਚੱਲ ਗਏ ਬਾਈ ਆਪਾਂ।
ਹਾਂ, ਦਿਖਾ ਦਿੰਦੇ ਜੀ।
ਸੋ ਸੋ ਜਿਹੜੀਆਂ ਨੇ ਸੌਖੇ ਦਿਖਾ ਲਏ, ਉਹਨਾਂ ਦੇ ਦੰਦ ਤੁਹਾਨੂੰ ਵੀਡੀਓ 'ਚ ਕਨਫਰਮ ਕਰ ਦੂੰਗਾ। ਜੇ ਕੋਈ ਤੰਗ ਕਰੂਗੀ ਤਾਂ ਉਹਦੇ ਦੰਦ ਤੁਸੀਂ ਆ ਕੇ ਦੇਖ ਲਿਓ। ਇੱਕ ਵਾਰ ਇਹਦੇ ਦੰਦ ਆਪਾਂ ਸ਼ੁਰੂ ਕਰ ਲੈਂਦੇ ਹਾਂ ਦੇਖਣੇ। ਸੋ ਸੋ ਦੰਦ ਇੱਕ ਵਾਰ ਤੁਸੀਂ ਠੀਕ ਹੈ ਬਾਈ, ਓਕੇ। ਸੋ ਸਾਈਡਾਂ ਵਾਲੇ ਦੰਦ ਦੋਵੇਂ ਖੜੇ ਆ, ਥੋੜਾ ਵਾਲੇ ਪਾਸੇ ਨੂੰ ਹੋ ਗਈ ਸੀ। ਖੈਰ ਦੰਦ ਤੁਸੀਂ ਆਪ ਕੇ ਵੀ ਵੇਖ ਸਕਦੇ ਹੋ, ਇਹ ਵੱਡੀ ਗੱਲ ਨਹੀਂ ਹੈ। ਅਜੇ
ਇਹ ਵੀ ਦੋ ਦੰਦ ਆ ਜੀ।
ਠੀਕ ਹੈ, ਕਿੰਨੇ ਦਿਨ ਲਊ ਸੂਣ ਚ?
ਇਹਦੇ ਲੈ ਜੂ ਹਫ਼ਤਾ ਕੁ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀ ਅੱਸੀ ਹਜ਼ਾਰ ਜੀ।
ਤੋਰੀ ਬਾਈ, ਅੱਸੀ ਹਜ਼ਾਰ ਹੀ ਇਹਦਾ ਰੇਟ ਆ ਦੋਸਤੋ। ਇਹ ਗਰਮੀ ਦੀ ਰੁੱਤ ਵਾਸਤੇ ਖਾਸ ਰਹੂ ਕਿਉਂਕਿ ਥੋੜਾ ਕ੍ਰੋਸ ਅੰਗ ਹੈ ਤੇ ਗਰਮੀ ਘੱਟ ਮਨਾਊਗੀ।
ਗਰਮੀ ਹੋਵੇ ਤਾਂ ਹਰੇਕ ਪਸ਼ੂ ਹੀ ਮਨਾਉਂਦਾ ਹੈ, ਸੱਚਾਈ ਇਹੀ ਹੈ, ਪਰ ਇਹ ਆ ਵੀ ਸੰਭਾਲ ਤੇ ਡਿਪੈਂਡ ਕਰਦਾ। ਪਿਓਰ ਐਚ ਐਫ ਵੀ ਗਰਮੀ 'ਚ ਪੂਰੀ ਕਾਮਯਾਬ ਹੈ ਤੇ ਜਿਹੜੀਆਂ ਕ੍ਰਾਸ ਬਰੀਡ ਆ, ਜੇ ਨਾ ਕੇਅਰ ਕਰਾਂਗੇ ਤਾਂ ਉਹ ਵੀ ਗਰਮੀ ਦਾ ਧੱਕਾ ਮੰਨਣਾ ਹੀ ਨਹੀਂ। ਸੋ ਅੱਸੀ ਹਜ਼ਾਰ ਰੇਟ, ਫਿਟਿੰਗ ਵਾਲਾ ਹਵਾਨਾ ਹੈ, ਦਿਨ ਹਜੇ ਲੈ ਜੂਗੀ ਸੂਣ 'ਚ, ਹਵਾਨਾ ਚੰਗਾ ਭਰੀ ਬੈਠੀ ਹੈ, ਪਿਛਾਂਹ ਵੀ ਹਵਾਨਾ ਆਸ ਆ ਵੀ ਸੋਹਣਾ ਹੀ ਬਣਾਊਗੀ। ਜਿਹਨੂੰ ਜਚੇ ਤਾਂ ਕਾਲ ਕਰ ਸਕਦੇ ਹੋ। ਥੋੜਾ ਫਾਇਦਾ ਇਹ ਹੋ ਜਾਂਦਾ ਵੀ ਇਹਨਾਂ ਦੀ ਫੈਟ ਪਰਸੈਂਟੇਜ ਵੱਧ ਰਹੂਗੀ compare to pure H F, ਕਿਉਂਕਿ ਕ੍ਰਾਸ ਬਰੀਡ ਗਾਵਾਂ ਦੀ ਫੈਟ ਜ਼ਿਆਦਾ ਦੇਖਦੇ ਆ। ਦੋ ਨੰਬਰ ਤੇ ਦਿਖਾ ਰਹੇ ਹਾਂ ਦੋਸਤੋ, ਸੂਆ ਦੂਜ ਪਹਿਲਾ ਹੀ ਹੈ ਤੇ ਦੋ ਦੰਦ ਮੂੰਹ ਦੇ ਵਿੱਚੋਂ ਇਹ ਵੈੜ ਜਿਹੜੀ ਵਿਕਰੀ ਵਾਸਤੇ ਹੈ। ਬਾਈ ਜਿਹੜੀ ਤਿੰਨ ਨੰਬਰ ਤੇ ਆਪਾਂ ਵੈੜ ਦਿਖਾਵਾਂਗੇ, ਇਹਦਾ ਵੀ ਸੂਆ ਤਾਂ ਪਹਿਲਾ ਹੀ ਆ, ਦੰਦੋਂ ਇਹ
ਇਹਦਾ ਵੀ ਸੂਆ ਪਹਿਲਾ ਜੀ, ਦੋ ਦੰਦ ਆ ਜੀ।
ਦਿਨ ਕਿੰਨੇ ਲਊਗੀ,
ਦਿਨ ਇਹਦਾ ਹਫਤਾ ਕੇ ਲੈ ਜੂ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਫੋਨ ਤੇ ਕਰਨਾ ਰੇਟ ਜੀ।
ਖੋਲੀ ਰੇਟ ਇਹਦਾ ਫੋਨ ਤੇ ਆ ਦੋਸਤੋ। ਸੋਹਣੀ ਵੈੜ ਆ, ਜ਼ਿਆਦਾ ਚੰਗੀ ਹੈ, ਦੋ ਦੰਦ ਇਹ ਹੈ, ਸੂਆ ਇਹਨੇ ਵੀ ਪਹਿਲਾ ਸੂਣਾ, ਦਿਨ ਹਜੇ ਇਹਨੇ ਵੀ ਲੈ ਜਾਣੇ ਆ। ਆਰਡਰ ਦੀ ਬਣਾਵਟ ਬੜੀ ਜ਼ਬਰਦਸਤ ਦਿਸੂਗੀ, ਢਾਂਚੇ ਦੀ ਬਿਊਟੀ ਜਿਹੜੀ ਉਹ ਵੀ ਤੁਹਾਨੂੰ ਬਹੁਤ ਸੋਹਣੀ ਨਜ਼ਰ ਆਊਗੀ ਜਦੋਂ ਬਾਈ ਇਹਨੂੰ ਬਾਹਰ ਤੋਰਦਾ ਤਾਂ ਤੁਸੀਂ ਦੇਖਿਓ ਇਹਨੂੰ। ਚੰਗੀ ਨਸਲ, ਸੋਹਣਾ ਹਵਾਨਾ, ਫਿਟਿੰਗ ਵਾਲਾ ਇਹਦਾ ਹਵਾਨਾ, ਬਣਾਵਟ ਇਹਦੇ ਢਾਂਚੇ ਦੀ ਬੜੀ ਚੰਗੀ ਲੱਗੀ। ਸੋ ਦੇਖੋ, ਸੋ ਇੱਕ ਬਿਊਟੀ ਵਾਲੀ ਵੈੜ ਹੈ। ਲਿਆ ਵੀਰੇ ਵਾਪਸ ਲਿਆਈ, ਆਪਾਂ ਇਸ ਸਾਈਡ ਤੇ ਹੋ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਹੁਣ ਦੇਖੋ ਵੈੜ ਦੋ ਦੰਦ ਹੈ, ਗੁਲਾਬੀ ਰੰਗ ਦੇ ਥਣ, ਥੱਲੇ ਨੂੰ ਬਿਲਕੁਲ ਸਿੱਧੇ ਆ, ਢਾਂਚਾ ਬਹੁਤ ਸੋਹਣਾ। ਰੇਟ ਇਹਦਾ ਬਾਈ ਨੇ ਫੋਨ ਤੇ ਰੱਖਿਆ, ਬਾਕੀ ਵੱਡੀ ਉਮੀਦ ਆ ਵੀ ਸਾਰੀਆਂ ਦੇ ਰੇਟ ਜਿਹੜੇ ਉਹ ਵੀਡੀਓ ਦੇ ਵਿੱਚ ਹੀ ਹੋਣਗੇ। ਸੋ ਇਹ ਤੁਸੀਂ ਤਿੰਨ ਨੰਬਰ ਤੇ ਦੇਖ ਵੀ ਦੋਂਦੀ ਵੱਛੀ ਹੈ।
ਇੱਧਰ
ਗੁਰਪ੍ਰੀਤ ਬਾਈ, ਜਿਹੜੀ ਚਾਰ ਨੰਬਰ ਤੇ ਵੈੜ ਹੈ,
ਇਹ ਵੀ ਪਹਿਲਾ ਸੂਆ ਜੀ
ਹੂੰ
ਤੇ ਦੋ ਦੰਦ ਹੀ ਇਹ ਆ ਜੀ।
ਠੀਕ ਹੈ, ਕਿੰਨਾ ਚਿਰ ਲੈ ਜੂ ਹਜੇ ਸੂਣ ਚ?
ਇਹਦੇ ਪਏ ਆ ਜੀ ਬਾਰਾਂ ਦਿਨ।
ਰੇਟ ਇਹਦਾ ਬਾਈ?
ਰੇਟ ਅੱਸੀ ਹਜ਼ਾਰ ਜੀ ਇਹਦਾ।
ਰੇਟ ਅੱਸੀ ਹਜ਼ਾਰ, ਦੋਂਦੀ ਵੈੜ ਹੈ।
ਇਹ ਥੋੜੀ ਜਰਸੀ ਨਾਲ ਕ੍ਰੋਸ ਜੀ ਹੈ ਜੀ।
ਠੀਕ ਹੈ, ਸੋ ਹੈ ਥੋੜਾ ਕ੍ਰਾਸ ਬਰੀਡ। ਸੋ ਇਹ ਵੀ ਗਾਂ ਦੱਸੋ ਵੈੜ ਜਿਹੜੀ ਪਹਿਲਣ ਦੋਂਦੀ ਹੈ, ਡਿਮਾਂਡ ਇਹਦੀ ਵੀ ਅੱਸੀ ਹਜ਼ਾਰ ਰੁਪਏ ਬਾਈ ਨੇ ਰੱਖੀ ਹੈ। ਹਜੇ ਬਾਰਾਂ ਦਿਨ ਬਾਕੀ ਹੈ, ਹਵਾ ਬਣਾਉਣਾ ਸ਼ੁਰੂ ਕੀਤਾ ਹੈ। ਇਹ ਵੀ ਗਰਮੀ ਦੀ ਰੁੱਤ ਵਾਸਤੇ ਖਾਸ ਹੀ। ਲਿਆ ਬਾਈ ਮੋੜ ਲਾ। ਸੋ ਹਜੇ ਦੰਦਾਂ 'ਚ ਹੀ ਹੈ ਵੈੜ ਦੱਸੋ ਤਾਂ ਹਜੇ ਵਧੂ ਫੁੱਲੂਗੀ ਕਰਮ ਵਾਲੀ। ਸੋ ਦੇਖੋ ਵੈੜ ਬਾਹਰ ਬਾਈ ਮੱਕੀ ਤੇ ਸਪਰੇਅ ਕਰ ਰਿਹਾ, ਭੂੰਡਾ ਚੱਲਦਾ, ਉਹ ਤੋਂ ਥੋੜਾ ਜਿਹਾ ਉਹਦੀ ਆਵਾਜ਼ ਤੋਂ ਇੰਜਨ ਦੀ ਤੋਂ ਪਸ਼ੂ ਡਰ ਜਾਂਦਾ। ਸੋ ਬਾਕੀ ਤੁਸੀਂ ਤਸੱਲੀ ਕਰਿਓ ਆ ਕੇ। ਥਣ ਹਜੇ ਬਿਲਕੁਲ ਖਾਲੀ ਨਜ਼ਰ ਆਉਣਗੇ। ਇੱਕ ਦੋ ਥਣੀ ਝੋਟੀ ਹੈ ਬਾਈ ਕੋਲ। ਗੁਰਪ੍ਰੀਤ ਬਾਈ, ਇਹ ਕਿੰਨਾ ਕੁ ਚਿਰ ਲੈਂਦੀ ਹੈ ਦੋ ਥਣੀ ਝੋਟੀ?
ਇਹ ਲੈ ਜਾਓ ਜੀ ਪੰਜ ਚਾਰ ਦਿਨ ਜੀ।
ਪਹਿਲਾ ਸੂਆ ਸੂੰਦੀ ਹੈ?
ਹਾਂ, ਪਹਿਲਾ ਸੂਆ ਸੂਗੀ।
ਠੀਕ ਹੈ, ਤੋ ਇਹਦਾ ਰੇਟ ਕੀ ਕਰਦੇ ਹੋ?
ਇਹਦਾ ਇੱਕ ਵੀਹ ਕਰਦੇ ਜੀ।
ਇੱਕ ਲੱਖ, ਠੀਕ ਹੈ।
ਡੁੱਲ ਆ ਜੀ।
ਸੋ ਦੋਸਤੋ ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ।
ਗੋਹਾ ਢਿੱਲਾ ਕਰਨ ਲੱਗ ਗਈ ਹੈ ਤੇ ਹੋ ਸਕਦਾ ਇਹ ਥੋੜਾ ਛੇਤੀ ਸੂਪੇ।
ਨਹੀਂ, ਗੱਡੀ ਤੇ ਚੜ੍ਹ ਕੇ ਆਈ ਜੀ, ਹੁਣੇ ਲਿਆਂਦੀ ਆ ਜੇ।
ਅੱਛਾ
ਇਹ ਤਾਂ ਕਰਕੇ।
ਠੀਕ ਹੈ, ਉਹ ਹੁਣੇ ਬਾਈ ਕਹਿੰਦਾ ਲੈ ਕੇ ਆਂਦੀ ਹੈ। ਇੱਕ ਲੱਖ ਵੀਹ ਹਜ਼ਾਰ ਰੇਟ ਹੈ, ਦੋ ਥਣੀ ਜਮਾਂਦਰੂ। ਗੁਰਪ੍ਰੀਤ ਬਾਈ, ਪਿੱਛੋਂ ਥੋੜੀ ਢਿੱਲੀ ਦੀਂਦੀ ਆ, ਕੋਈ ਦਿੱਕਤ ਤਾਂ ਮਤਲਬ ਕਈ ਵਾਰ ਬੈਠੇ ਬੁੱਠੇ ਪਸ਼ੂ ਨੂੰ ਪਿੱਛਾ ਦਿਖਾਉਣ ਲੱਗ? ਠੀਕ, ਬਾਈ ਕਹਿੰਦਾ ਗਾਰੰਟੀ ਹੋਊ, ਤੁਸੀਂ ਇਸ ਪੱਖ ਤੋਂ ਪਾਸ ਕਰ ਸਕਦੇ ਹੋ। ਲਿਆ ਵੀਰੇ, ਹੈ ਦੋ ਥਣੀ, ਇੱਕ ਲੱਖ ਵੀਹ ਹਜ਼ਾਰ ਰੇਟ ਹੈ। ਮੂੰਹ ਮੱਥਾ ਇਹਦਾ ਤੁਸੀਂ ਦੇਖ ਲਓ, ਇਹਦੇ ਦੋ ਹੀ ਥਣ ਆ ਜਮਾਂਦਰੂ। ਦੋਸਤੋ ਇਹ ਥੋੜਾ ਗੋਹਾ ਵੀ ਨਰਮ ਕਰ ਰਹੀ ਹੈ ਕਿਉਂਕਿ ਵਹੀਕਲ ਤੇ ਚੜ੍ਹ ਕੇ ਪਸ਼ੂ ਆਉਂਦਾ, ਇੱਕ ਪਹਿਲਣ ਹੈ, ਇੱਕ ਗਰਮੀ ਹੈ, ਤਾਂ ਹੋ ਸਕਦਾ ਇਹ ਬੱਚੇ ਨੂੰ ਜਨਮ ਛੇਤੀ ਦੇ ਦੇ, ਸੂ ਸਕਦੀ ਹੈ ਇਹ ਲੱਗਦਾ ਸਾਨੂੰ। ਹੁਣ ਜਦੋਂ ਗੋਹਾ ਕਰਕੇ ਹਟੀ ਖੜੀ ਥੋੜਾ ਜ਼ੋਰ ਵੀ ਲਾਉਂਦੀ ਸੀ, ਤੇ ਹੋ ਸਕਦਾ ਅੱਜ ਸ਼ਾਮ ਤੱਕ ਜਾਂ ਰਾਤ ਨੂੰ ਬੱਚੇ ਨੂੰ ਜਨਮ ਦੇ ਦੇ। ਟਿਕ ਜੇ ਤਾਂ ਹੋ ਸਕਦਾ ਚਾਰ ਦਿਨ ਖੜੀ ਵੀ ਰਹੇ। ਇੱਕ ਲਾਸਟ ਉੱਤੇ ਹੋਰ ਗਾਂ ਦਿਖਾ ਦਈਏ ਤੁਹਾਨੂੰ। ਇਹਦੀ ਕੀ ਡਿਟੇਲ ਆ ਬਾਈ, ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਸੂਗੀ ਜੀ।
ਠੀਕ ਹੈ,
ਤੇ ਪੰਜ ਚਾਰ ਦਿਨ ਪਏ ਆ ਜੀ।
ਰੇਟ ਬਾਈ ਇਹਦਾ?
ਰੇਟ ਪਚਵੰਜਾ ਹਜ਼ਾਰ ਜੀ ਇਹਦਾ।
ਤੋਰੀ ਪਚਵੰਜਾ ਹਜ਼ਾਰ ਰੇਟ ਹੈ, ਸੂਆ ਦੂਜਾ, ਪੰਜ ਚਾਰ ਦਿਨ ਹਜੇ ਲੈ ਸਕਦੀ ਹੈ, ਮੀਡੀਅਮ ਹਾਈਟ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਜਿਹਨੇ ਘੱਟ ਪੈਸੇ ਲਾਉਣੇ ਆ ਤਾਂ ਉਹਦੇ ਵਾਸਤੇ ਗਾਂ ਵਧੀਆ ਰਹੂਗੀ। ਬਸ ਇਹ ਦੱਸੋ ਲਾਸਟ ਉੱਤੇ ਤੁਹਾਨੂੰ ਵੈੜ ਦਿਖਾਉਣੀ ਹੈ। ਲਿਆ ਬਾਈ, ਇਹਦਾ ਰੇਟ ਪਚਵੰਜਾ ਹਜ਼ਾਰ ਦੋਸਤੋ ਬਾਈ ਨੇ ਰੱਖਿਆ। ਚੰਗੀ ਲੱਗੇ ਤਾਂ ਕੰਟੈਕਟ ਕਰ ਸਕਦੇ ਹੋ, ਨੰਬਰ ਜਿਹੜਾ ਉਹ ਸਕਰੀਨ ਉੱਤੇ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਚੱਲਦਾ, ਉਹ 'ਤੇ ਕਾਲ ਕਰਨੀ। ਬਾਕੀ ਫਾਈਨਲ ਪਸ਼ੂ ਕੋਲ ਆ ਕੇ ਕਰਿਆ ਕਰੋ। ਵੀਡੀਓ 'ਚ ਤੁਹਾਨੂੰ ਇਨਫੋਰਮੇਸ਼ਨ ਦੇ ਦਿੱਤੀ ਜਾਂਦੀ ਹੈ ਵੀ ਕਿੱਥੇ ਕਿਹੜੇ ਪਸ਼ੂ ਵਿਕਰੀ ਵਾਲੇ ਮੌਜੂਦ ਹੈ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।